ਆਹ ਇੰਸਪੈਕਟਰ ਰਣਜੀਤ ਸਿੰਘ kathgarh, ਇਹ ਦੇਖੋ ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ ਬਾਹਰ ਨਿਕਲੋ, ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ, ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ ਫੜ, ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇੱਕ ਨੌਜਵਾਨ ਦੇ ਵੱਲੋਂ ਪੁਲਿਸ ਇੰਸਪੈਕਟਰ ਤੇ ਹੀ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਉਹ ਚਿੱਟਾ ਵੇਚਦੇ ਹਨ ਤੇ ਇਸ ਲਈ ਵਿਅਕਤੀ ਵੱਲੋਂ ਪੁਲਿਸ ਦੀ ਗੱਡੀ ਦੀ ਚਾਬੀ ਵੀ ਕੱਢ ਲਈ ਜਾਂਦੀ ਹੈ। ਤੇ ਜਿਸ ਤੋਂ ਬਾਅਦ ਜਦ ਪੁਲਿਸ ਮੁਲਾਜ਼ਮ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣਾ ਪੱਖ ਰੱਖਿਆ ਤੇ ਆਖਿਆ ਕਿ ਅਸੀਂ ਗਸ਼ਤ ਕਰਦੇ ਪਏ ਸੀ ਕਿ ਇਸੇ ਦੌਰਾਨ ਕੁਝ ਨੌਜਵਾਨ ਜਿਹੜੇ ਨਸ਼ੇ ਦੀ ਹਾਲਤ ਵਿੱਚ ਸਨ, ਉਹ ਉੱਥੋਂ ਲੰਘ ਰਹੇ ਸਨ। ਜਦੋਂ ਪੁਲਿਸ ਦੇ ਵੱਲੋਂ ਚੈਕਿੰਗ ਕਰਨ ਦੀ ਉਹਨਾਂ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਨੌਜਵਾਨਾਂ ਦੇ ਵੱਲੋਂ ਪੁਲਿਸ ਦੇ ਨਾਲ ਹੀ ਬਹਿਸਬਾਜ਼ੀ ਸ਼ੁਰੂ ਕਰ ਦਿੱਤੀ ਗਈ ਤੇ ਬਾਅਦ ਵਿੱਚ ਕੁਝ ਹੋਰ ਨੌਜਵਾਨ ਵੀ ਮੌਕੇ ਤੇ ਹੀ ਪਹੁੰਚ ਜਾਂਦੇ ਨੇ। ਇਹ ਬਹਿਸਬਾਜ਼ੀ ਹੋਰ ਜ਼ਿਆਦਾ ਵੱਧ ਜਾਂਦੀ ਹੈ ਤੇ ਦੂਜੇ ਪਾਸੇ ਨੌਜਵਾਨਾਂ ਦੇ ਵੱਲੋਂ ਪੁਲਿਸ ਮੁਖੀ ਦੇ ਹੀ ਉੱਪਰ ਦੋਸ਼ ਲਗਾਏ ਜਾ ਰਹੇ ਨੇ ਕਿ kathgarh ਦੇ S H O Ranjit Singh ਦੇ ਵੱਲੋਂ ਸ਼ਰੇਆਮ ਨਸ਼ਾ ਵੇਚਿਆ ਜਾਂਦਾ ਹੈ।
ਪੈਟਰੋਲਿੰਗ ਕਰ ਰਹੇ ਸੀਗੇ ਸ਼ਾਮ ਸਮੇਂ ਅਸੀਂ ਏਰੀਏ ਦੇ ਵਿੱਚ, ਅਤੇ ਉਦੋਂ ਤਿੰਨ ਕੁ ਸ਼ੱਕੀ ਨੌਜਵਾਨ ਪਿੰਡ ਮਾਣੇਵਾਲ ਦੇ ਲਾਗੇ ਕੱਚੀ ਬਾਈ ਦੇ ਵਿੱਚ ਖੜ੍ਹੇ ਸਾਨੂੰ ਦਿਖਾਈ ਦਿੱਤੇ ਸੀਗੇ, ਜਿਨ੍ਹਾਂ ਨੂੰ ਅਸੀਂ ਨਾਮ ਪਤਾ ਪੁੱਛਿਆ, ਉਹਨਾਂ ਦਾ ਕੋਈ ਨਸ਼ਾ ਕਰਿਆ ਹੋਇਆ ਸੀਗਾ, ਨਸ਼ੇ ਦੀ ਹਾਲਤ ਵਿੱਚ ਸੀਗੇ ਅਤੇ ਉਹ ਪੁਲਿਸ ਪਾਰਟੀ ਦੇ ਗਲ ਪੈਣ ਲੱਗ ਗਏ ਅਤੇ ਡਰਾਈਵਰ ਕੋਲੋਂ ਗੱਡੀ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਇੰਨੇ ਕੁ ਨਸ਼ੇ ਦੇ ਵਿੱਚ ਸੀਗੇ ਵੀ ਕਿਸੇ ਗੱਲ ਨੂੰ ਸਮਝਣ ਨੂੰ ਤਿਆਰ ਹੀ ਨਹੀਂ ਸੀਗੇ। ਅਤੇ ਉੱਥੋਂ ਫਿਰ ਹੋਰ ਉਹਨਾਂ ਦੇ ਨਾਲ ਜਿਹੜੇ ਕੋਈ ਹੋਣਗੇ ਨਸ਼ੇ ਵਾਲੇ, ਉਹ ਇਕੱਠੇ ਕੁੱਠੇ ਹੋਣ ਲੱਗ ਗਏ ਸੀ ਅਤੇ ਅਸੀਂ ਫਿਰ ਉੱਥੋਂ ਜਿਹੜਾ ਬਾਹਰ ਆ ਗਏ ਸੀਗੇ। ਦੁਬਾਰੇ ਫੋਰਸ ਲੈ ਕੇ ਸਰਚ ਕੀਤਾ, ਸਾਨੂੰ ਮਿਲੇ ਨਹੀਂ ਹੈਗੇ ਅਤੇ ਪਰ ਉਹਨਾਂ ਜਦੋਂ ਨਾਮ ਆਇਡੈਂਟੀਫਾਈ ਹੋਏ ਅਤੇ ਅਸੀਂ ਉਹਨਾਂ 'ਤੇ ਐਫ ਆਈ ਆਰ ਰਜਿਸਟਰ ਕੀਤੀ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ?
ਐਫ ਆਈ ਆਰ ਦਰਜ ਕਰਤੀ ਹੋਈ ਹੈ ਜੀ ਅਤੇ ਭਾਲ ਜਾਰੀ ਹੈ ਜੀ।
ਆਹ ਇੰਸਪੈਕਟਰ ਰਣਜੀਤ ਸਿੰਘ kathgarh, ਇਹ ਦੇਖੋ ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ ਬਾਹਰ ਨਿਕਲੋ, ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ, ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ ਫੜ, ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ kathgarh, ਇਹ ਦੇਖੋ ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ ਬਾਹਰ ਨਿਕਲੋ, ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ, ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ ਫੜ, ਇੱਕ ਥੱਪੜ ਮਾਰਿਆ ਨਾ ਇਹਦੇ ਮੈਂ। ਆਹ ਇੰਸਪੈਕਟਰ ਰਣਜੀਤ ਸਿੰਘ kathgarh, ਇਹ ਦੇਖੋ ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ ਬਾਹਰ ਨਿਕਲੋ, ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ, ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ ਫੜ, ਇੱਕ ਥੱਪੜ ਮਾਰਿਆ ਨਾ ਇਹਦੇ ਮੈਂ।